ਤਾਂ ਹੋਰ ਸੁਣਿਓ, ਪੈਸੇ ਦਾ ਹੋਣਾ ਪਾਪ ਨਹੀਂ ਹੈ, ਹੋਣਾ ਚਾਹੀਦਾ ਹੈ। ਪੈਸੇ ਦਾ ਹੋਣਾ ਪਾਪ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਕਿਸੇ ਪਾਸਿਓਂ ਵੀ ਮਾਇਆ ਵੱਲੋਂ, ਪਦਾਰਥਾਂ ਵੱਲੋਂ, ਕਾਰਾਂ ਕੋਠੀਆਂ ਵੱਲੋਂ ਰੋਕਿਆ ਨਹੀਂ ਗਿਆ, ਹੋਣੀਆਂ ਚਾਹੀਦੀਆਂ ਨੇ। ਪਰ ਸਾਹਿਬ ਨੇ ਕਿਹਾ ਮਾਇਆ ਮਾੜੀ ਨਹੀਂ ਹੈ, ਮਾਇਆ ਦੀ ਮਮਤਾ ਮਾੜੀ ਹੈ। ਮਾਇਆ ਮਾੜੀ ਨਹੀਂ ਹੈ, ਮਾਇਆ ਦੀ ਮਮਤਾ ਮਾੜੀ ਹੈ। ਸੱਜਣੋ, ਮਾਇਆ ਛੱਡਣ ਦੀ ਲੋੜ ਨਹੀਂ ਹੈ, ਮਾਇਆ ਦਾ ਮਾਣ ਛੱਡਣ ਦੀ ਲੋੜ ਹੈ। ਇਹਨੂੰ ਫਿਰ ਧਿਆਨ ਨਾਲ ਸਮਝੋ। ਮਾਇਆ ਮਾੜੀ ਨਹੀਂ, ਮਾਇਆ ਦੀ ਮਮਤਾ ਮਾੜੀ ਹੈ। ਜਿਹੜਾ ਉਹਦੇ ਵਿੱਚ ਮੋਹ ਲੱਗ ਗਿਆ ਨਾ, ਉਹ ਤੋਂ ਮਾਣ ਪੈਦਾ ਹੋ ਰਿਹਾ, ਮੈਂ ਅਮੀਰ, ਮੇਰੇ ਕੋਲ ਆ ਕੁਝ, ਮੇਰਾ ਉਹ ਮਾੜਾ ਹੈ। ਮਾਇਆ ਥੋੜ੍ਹੀ ਮਾੜੀ ਹੈ। ਇਹਨੂੰ ਮਹਾਰਾਜ ਨੇ ਕਿਹਾ ਮਾਇਆ ਮਮਤਾ ਮੋਹਣੀ। ਮਮਤਾ ਮੋਹਣੀ ਹੈ, ਮਾਇਆ ਦੀ ਤਾਂ ਗੱਲ ਹੀ ਨਹੀਂ ਕੋਈ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਭਾਈ ਮਾਇਆ ਦੀ ਮਮਤਾ ਮੋਹਣੀ ਹੈ, ਉਹ ਬਿਨਾਂ ਦੰਦਾਂ ਤੋਂ ਲੋਕਾਂ ਨੂੰ ਖਾ ਜਾਂਦਾ। ਮਹਾਰਾਜ ਫਿਰ ਮਾਇਆ ਛੱਡਣ ਦੀ ਲੋੜ, ਕਹਿੰਦੇ ਛੱਡਣ ਦੀ ਲੋੜ ਹੀ ਨਹੀਂ ਹੈ। ਜਿੰਨੀ ਮਰਜ਼ੀ ਤੁਹਾਡੇ ਕੋਲ ਮਾਇਆ ਹੋਵੇ, ਮਾਇਆ ਤਿਆਗਣ ਦੀ ਲੋੜ ਨਹੀਂ, ਮਾਇਆ ਦਾ ਮਾਣ ਤਿਆਗ ਦਿਓ। ਮੈਂ ਬਹੁਤ ਅਮੀਰ ਅਮੀਰ ਬੰਦੇ ਬੜੀ ਨਿਮਰਤਾ ਵਾਲੇ ਵੇਖੇ ਨੇ। ਇੱਕ ਸੱਜਣ ਨੇ ਸਾਡੇ ਉਹ ਚੈਨਲ ਦੇ ਮਾਲਕ ਨੇ, ਉਹਨਾਂ ਦਾ ਸੈਟੇਲਾਈਟ ਚੈਨਲ ਚੱਲਦਾ, ਕਰੋੜਾਂ ਰੁਪਏ ਦਾ ਰੋਜ਼ ਖਰਚਾ ਹੈ ਔਰ ਕਰੋੜਾਂ ਰੁਪਏ ਦੀ ਇਨਕਮ ਹੈ। ਔਰ ਸਾਧ ਸੰਗਤ ਬੰਦੇ ਇੰਨੇ ਡਾਊਨ ਟੂ ਅਰਥ ਨੇ, ਇੰਨੀ ਨਿਮਰਤਾ, ਇੰਨਾ ਵੱਡਾ ਸਭ ਕੁਝ ਹੋਣ ਦੇ ਬਾਵਜੂਦ ਵੀ ਉਹ ਪੈਰਾਂ ਤੱਕ ਹੱਥ ਲਾਉਣ ਨੂੰ ਜਾਂਦੇ ਨੇ, ਇੰਨੀ ਨਿਮਰਤਾ ਉਹਨਾਂ ਦੇ ਅੰਦਰ। ਨਹੀਂ ਤੇ ਬੰਦਾ ਆਕੜ ਵਿੱਚ ਰਹਿੰਦਾ ਵੀ ਮੈਂ ਤਾਂ ਬਹੁਤ ਕਲਾਕਾਰ ਪ੍ਰਮੋਟ ਕਰ ਰਿਹਾ, ਮੇਰਾ ਤਾਂ ਖੁਦ ਦਾ ਚੈਨਲ ਹੈ। ਨਹੀਂ, ਇਹਨੂੰ ਕਹਿੰਦੇ ਮਾਣ ਛੱਡਣਾ, ਮਾਇਆ ਨਹੀਂ ਛੱਡਣੀ, ਉਹਦਾ ਮਾਣ ਛੱਡਣਾ। ਤਾਈਓ ਮਹਾਰਾਜ ਨੇ ਕਿਹਾ ਕਬੀਰ ਮਾਇਆ ਤਜੀ ਤਾਂ ਕਿਆ ਭਇਆ। ਮਾਇਆ ਛੱਡੀ ਫਿਰ ਕੀ ਹੋ ਗਿਆ? ਮਾਣ ਨਹੀਂ ਤੂੰ ਛੱਡਿਆ। ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਣ ਤਜਿਆ ਨਹੀਂ ਜਾਏ। ਮਾਇਆ ਤਜਣ ਨਾਲ ਕੀ ਹੁੰਦਾ ਜੇ ਮਾਣ ਹੀ ਨਹੀਂ ਛੱਡਿਆ? ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਕਹਿੰਦੇ ਮਾਣ ਨਾਲ ਤਾਂ ਵੱਡੇ ਵੱਡੇ ਮੁਨੀ ਰਿਸ਼ੀਵਰ ਉਹ ਗਲ ਗਏ, ਵੱਡੇ ਵੱਡੇ ਰਿਸ਼ੀਆਂ ਮੁਨੀਆਂ ਨੂੰ ਮਾਣ ਖਾ ਗਿਆ, ਮਾਇਆ ਨੇ ਨਹੀਂ ਖਾਧਾ, ਮਾਇਆ ਦਾ ਮਾਣ ਖਾ ਗਿਆ। ਇੱਕ ਬਹੁਤ ਵੱਡਾ ਭਗਤ ਹੋਇਆ ਜਿਹਨੂੰ ਭਾਈ ਗੁਰਦਾਸ ਜੀ ਨੇ ਕਿਹਾ ਸਭ ਤੋਂ ਵੱਡਾ ਭਗਤ ਕੌਣ? ਰਾਜਾ ਜਨਕ। ਰਾਜਾ ਹੁੰਦਿਆਂ ਵੀ ਭਗਤ ਹੈ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਮਾਇਆ ਵਿੱਚ ਰਹਿੰਦਾ ਰਾਜਾ ਹੈ, ਫਿਰ ਵੀ ਸਭ ਤੋਂ ਵੱਡਾ ਭਗਤ ਹੈ। ਕਿਉਂ? ਉਹਨੇ ਮਾਇਆ ਰੱਖੀ ਹੈ ਪਰ ਉਹਦੀ ਮਮਤਾ ਨਹੀਂ ਰੱਖੀ।
ਮਾਇਆ ਦੀ ਮਮਤਾ ਤੋਂ ਬਚਿਆ ਹੋਇਆ। ਇੱਕ ਵਾਰ ਬਹੁਤ ਵੱਡਾ ਰਿਸ਼ੀ ਸਾਧੂ ਰਾਜੇ ਦੇ ਮਹਿਲ 'ਚ ਆ ਗਿਆ। ਉਹ ਕਹਿੰਦਾ ਵੀ ਰਾਜਾ ਹੋ ਕੇ ਐਡਾ ਵੱਡਾ ਭਗਤ ਹੈ, ਇਹਦੀ ਮਾਨਤਾ ਹੈ। ਕਹਿੰਦੇ ਰਾਜਾ ਕਿਵੇਂ ਭਗਤ ਹੋ ਸਕਦਾ? ਜਦੋਂ ਉਹ ਸਾਧੂ ਉਹਦੇ ਘਰ ਵਿੱਚ ਆਇਆ ਕਿ ਵੇਖਾਂ ਤਾਂ ਸਹੀ ਰਾਜਾ ਹੋ ਕੇ ਭਗਤ ਕਿਵੇਂ, ਤਾਂ ਜਦੋਂ ਆਇਆ ਉਹਨੇ ਵੇਖਿਆ ਬੜਾ ਅਦਬ ਸਤਿਕਾਰ ਰਾਜੇ ਨੇ ਕੀਤਾ। ਆਓ ਜੀ ਮਹਿਲਾਂ ਵਿੱਚ ਜੀ ਆਇਆ, ਫੁੱਲ ਵਰਸਾਏ, ਕੋਈ ਸਾਧੂ ਆਇਆ, ਅਦਬ ਸਤਿਕਾਰ ਕੀਤਾ। ਉਹ ਰਿਸ਼ੀ ਵੀ ਚੋਟੀ ਦਾ ਸੀ। ਬਹੁਤ ਵੱਡਾ ਟੇਬਲ ਲੱਗਾ ਹੋਇਆ, ਛੱਤੀ ਪ੍ਰਕਾਰ ਦੇ ਭੋਜਨ ਪਰੋਸ ਦਿੱਤੇ ਗਏ। ਰਾਜੇ ਨੇ ਆਪਣੀ ਵਾਲੀ ਜਗ੍ਹਾ ਤੇ ਰਿਸ਼ੀ ਨੂੰ ਬਿਠਾਇਆ, ਸਾਧੂ ਨੂੰ ਬਿਠਾਇਆ। ਮਹਾਰਾਜ ਤੁਸੀਂ ਸਾਧੂ ਜਨ ਹੋ, ਬੈਠੋ। ਚਰਨ ਪਾਏ ਨੇ ਮਹਿਲਾਂ ਵਿੱਚ, ਆਪਣੀ ਜਗ੍ਹਾ ਤੇ ਬਿਠਾ ਕੇ ਛੱਤੀ ਪ੍ਰਕਾਰ ਦੇ ਭੋਜਨ ਛਕਾਏ। ਸਾਧੂ ਬੜਾ ਖੁਸ਼ ਹੋਇਆ, ਨਾਲ ਰਾਜੇ ਨੇ ਵੀ ਖਾਧੇ। ਹੁਣ ਉਹ ਸਾਧੂ ਕਹਿੰਦਾ, ਇੰਨੇ ਪ੍ਰਕਾਰ ਦੇ ਭੋਜਨ ਖਾ ਕੇ ਰੱਬ ਦੀ ਬੰਦਗੀ ਹੋ ਸਕਦੀ ਹੈ? ਅਸੀਂ ਤਾਂ ਭੁੱਖੇ ਰਹਿ ਕੇ ਤਪ ਕਰੀਦਾ, ਅਸੀਂ ਤਾਂ ਰੁੱਖਾ ਮਿੱਸਾ ਕੰਦ ਮੂਲ ਚੁਣ ਕੇ ਖਾਈਦਾ। ਇਹਨੇ ਛੱਤੀ ਪ੍ਰਕਾਰ ਦੇ ਪਕਵਾਨ ਰੱਖੇ ਨੇ, ਸਾਰਿਆਂ ਵਿੱਚੋਂ ਥੋੜ੍ਹਾ ਥੋੜ੍ਹਾ ਸਵਾਦਿਸ਼ਟ ਭੋਜਨ ਖਾਧਾ। ਸੋਨੇ ਦੀਆਂ ਬਣੀਆਂ ਹੋਈਆਂ ਥਾਲੀਆਂ ਪਲੇਟਾਂ ਨੇ, ਉਹਦੇ ਵਿੱਚ ਭੋਜਨ ਛਕ ਕੇ ਫਿਰ ਰਾਜੇ ਨੇ ਕਿਹਾ, ਆਓ ਜੀ ਤੁਹਾਨੂੰ ਮਹਿਲਾਂ ਦੀ ਯਾਤਰਾ ਕਰਾਈਏ, ਮਹਿਲਾਂ ਦੇ ਦਰਸ਼ਨ ਕਰਾਈਏ। ਪੂਰਾ ਮਹਿਲ ਵਿਖਾਇਆ, ਬੜਾ ਵੱਡਾ ਮਹਿਲ ਹੈ, ਬਗੀਚੇ ਨੇ, ਪਾਰਕਾਂ ਨੇ, ਝੂਲੇ ਨੇ। ਉਹ ਸਾਧੂ ਨਾਲ ਨਾਲ ਰਾਜੇ ਦੇ ਘੁੰਮਦਾ ਹੈ। ਇੰਨੇ ਸੁੰਦਰ ਮਾਹੌਲ, ਪਾਰਕਾਂ ਬਣੀਆਂ ਨੇ, ਇੱਕ ਪਾਸੇ ਝਰਨਾ ਪਾਣੀ ਦਾ ਵਗ ਰਿਹਾ, ਦੂਜੇ ਪਾਸੇ ਉੱਚੀ ਪਹਾੜੀ ਹੈ। ਤਾਂ ਉਹ ਬਗੀਚੇ ਵਿੱਚ, ਪਾਰਕ ਦੇ ਅੰਦਰ ਬਗੀਚੇ ਵਿੱਚ ਝੂਲੇ ਲੱਗੇ ਹੋਏ ਨੇ। ਰਾਜਾ ਵੀ ਉੱਥੇ ਬੈਠਿਆ, ਰਿਸ਼ੀ ਸਾਧੂ ਨੂੰ ਵੀ ਬਿਠਾਇਆ। ਐਡੇ ਵੱਡੇ ਉਹਨੇ ਆਪਣੇ ਕਿਲੇ ਦੇ ਦਰਸ਼ਨ ਕਰਾਏ ਜੀ, ਇੱਥੇ ਘੋੜੇ ਬੰਨੇ ਹੁੰਦੇ ਨੇ, ਇੱਥੇ ਤਵੇਲਾ ਹੈ ਜੀ, ਇੱਥੇ ਹਥਿਆਰ ਰੱਖੀ ਦੇ ਨੇ, ਇੱਥੇ ਆਹ ਕੁਝ ਹੈ। ਘੁਮਾਉਂਦਾ ਰਿਹਾ ਸਾਰਾ ਦਿਨ, ਉਹਨੇ ਮਹਿਲ ਦਿਖਾ ਲਿਆ। ਤਾਂ ਰਿਸ਼ੀ ਮਨ 'ਚ ਸੋਚਦਾ ਵੀ ਇੱਥੇ ਭਗਤੀ ਵਾਲੀ ਤਾਂ ਗੱਲ ਹੀ ਨਹੀਂ ਕੋਈ, ਨਾ ਇਹ ਰਾਜਾ ਭਗਤੀ ਕਰਦਾ, ਨਾਲੇ ਇੰਨਾ ਕੁਝ ਹੁੰਦਿਆਂ ਭਗਤੀ ਕਿਵੇਂ ਹੋ ਸਕਦੀ, ਇਹ ਵੱਡਾ ਭਗਤ ਕਿਵੇਂ ਹੋ ਸਕਦਾ? ਕਹਿੰਦੇ ਨੇ ਫੇਰ ਰਾਤ ਪੈ ਗਈ ਤੇ ਉਹਨੇ ਉਹਦੇ ਆਰਾਮ ਦੀ ਵਿਵਸਥਾ ਕੀਤੀ। ਰਾਜੇ ਨੇ ਕਿਹਾ ਜੀ ਆਓ ਤੁਹਾਨੂੰ ਤੁਹਾਡਾ ਕਮਰਾ ਵਿਖਾ ਦਾਂ। ਮਖਮਲੀ ਸੇਜ, ਮੋਟਾ ਗੱਦਾ, ਸੁੰਦਰ ਬੈੱਡ ਬਣਿਆ ਹੋਇਆ। ਹੱਥ ਜੋੜ ਕੇ ਕਿਹਾ, ਸਾਧੂ ਮਹਾਰਾਜ ਤੁਸੀਂ ਇੱਥੇ ਵਿਸ਼ਰਾਮ ਕਰੋ, ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਤੁਹਾਡੇ ਦਰਵਾਜ਼ੇ ਦੇ ਬਾਹਰ ਪਹਿਰੇਦਾਰ ਖੜ੍ਹੇ ਨੇ, ਆਵਾਜ਼ ਦੇ ਦਿਓ, ਜੋ ਚਾਹੀਦਾ ਹੋਇਆ ਉਹ ਪਹੁੰਚਾ ਦੇਣਗੇ। ਰਾਤ ਪੈ ਗਈ, ਬੜੇ ਅਦਬ ਨਾਲ ਉਹਨੂੰ ਮਖਮਲੀ ਸੇਜ ਗੱਦੇ ਉੱਤੇ ਰਾਜਾ ਸਾਧੂ ਨੂੰ ਛੱਡ ਕੇ ਆਇਆ। ਹੁਣ ਉਹ ਜਦੋਂ ਗੱਦੇ ਤੇ ਪੈਣ ਲੱਗਾ, ਸੋਚਦਾ ਇੰਨੇ ਮੋਟੇ ਗੱਦੇ, ਇਹ ਬੰਦਾ ਤਾਂ ਗੂੜ੍ਹੀ ਨੀਂਦ ਵਿੱਚ ਸੌਂਦਾ ਹੋਣਾ, ਇਹਨੂੰ ਕਿੱਥੇ ਰੱਬ ਚੇਤੇ ਆਉਣਾ।
ਰੱਬ ਚੇਤੇ ਆਉਂਦਾ ਔਖੇ ਕੰਮ ਵਿੱਚ, ਜਿੱਥੇ ਕੋਈ ਥੱਲੇ ਸੁੱਤਾ ਪਿਆ, ਜਿਹਨੂੰ ਉੱਠ ਕੇ ਨੀਂਦ, ਇਹ ਠੀਕ ਹੈ। ਗਰੀਬੀ ਵਿੱਚ ਬੰਦੇ ਦੀ ਨੀਂਦ ਛੇਤੀ ਖੁੱਲ੍ਹ ਜਾਂਦੀ ਹੈ, ਬਹੁਤੇ ਵਧੀਆ ਬਿਸਤਰੇ ਨਾ ਹੋਣ, ਘਰ ਵਿੱਚ ਏਸੀ ਨਾ ਲੱਗੇ ਹੋਣ। ਕਦੇ ਤੁਸੀਂ ਵੇਖਿਓ ਜਿਹਦੇ ਘਰ ਵਿੱਚ ਏਸੀ ਨਹੀਂ ਨਾ, ਕੂਲਰ ਨਹੀਂ, ਪੱਖਾ ਨਹੀਂ, ਜਦੋਂ ਆਪਾਂ ਬਾਹਰ ਵਿਹੜੇ ਵਿੱਚ ਪੈਂਦੇ ਸੀ, ਕੋਠਿਆਂ 'ਤੇ ਪੈਂਦੇ ਸੀ, ਗਲੀਆਂ 'ਚ ਮੰਜੇ ਡਾਹ ਕੇ ਲੋਕ ਬਾਹਰ ਖਿੱਚ ਖਿੱਚ ਲੈਂਦੇ ਸੀ, ਇੱਧਰੋਂ ਹਵਾ ਆਉਂਦੀ, ਉਦੋਂ ਸਾਧ ਸੰਗਤ ਦੋ ਤਿੰਨ ਘੰਟੇ ਚਾਰ ਨੀਂਦ ਸੀ। ਤੜਕੇ ਜੇ ਮੱਛਰ ਲੜਨ ਲੱਗ ਪੈਣਾ, ਉੱਠ ਖੜ੍ਹਨਾ, ਇਸ਼ਨਾਨ ਕਰਨਾ, ਹੋਰ ਕੰਮ ਪਸ਼ੂਆਂ ਦੇ ਸ਼ੁਰੂ ਹੋ ਜਾਣੇ, ਲੋਕਾਂ ਦੀ ਨੀਂਦ ਖੁੱਲ੍ਹ ਜਾਂਦੀ ਸੀ। ਇੰਨੇ ਨੂੰ ਪਾਠੀ ਨੇ ਬੋਲ ਪੈਣਾ, ਆਵਾਜ਼ ਆ ਜਾਣੀ ਪਾਠ ਦੀ। ਜਿਹੜੇ ਅਮੀਰ ਲੋਕ ਏਸੀ ਲਾ ਕੇ ਪੈਂਦੇ, ਉਹਨਾਂ ਨੂੰ ਤਾਂ ਨੀਂਦ ਹੀ ਸਵੇਰੇ ਆਉਂਦੀ ਹੈ, ਰਾਤ ਨੂੰ ਤਾਂ ਆਉਂਦੀ ਨਹੀਂ। ਉਹਨਾਂ ਨੂੰ ਨੀਂਦ ਤੜਕੇ ਜਾਂ ਸ਼ੁਰੂ ਹੁੰਦੀ ਹੈ, ਜਦੋਂ ਪਾਠੀ ਲੱਗਣ ਦਾ ਟਾਈਮ ਹੁੰਦਾ ਉਦੋਂ ਉਹਨਾਂ ਨੂੰ ਨੀਂਦ ਆਉਂਦੀ ਹੈ। ਕਹਿੰਦੇ ਜਦੋਂ ਸਾਧੂ ਨੇ ਵੇਖਿਆ ਨਾ ਵੀ ਇੰਨਾ ਮੋਟਾ ਗੱਦਾ, ਮਖਮਲੀ ਸੇਜ ਹੈ, ਰਾਜੇ ਨੇ ਕਿਹਾ ਸਾਧੂ ਮਹਾਰਾਜ ਵਿਸ਼ਰਾਮ ਕਰੋ, ਸਵੇਰੇ ਮਿਲਾਂਗੇ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਨਾ ਬਾਹਰ ਪਹਿਰੇਦਾਰ ਖੜ੍ਹੇ ਨੇ, ਆਵਾਜ਼ ਦੇ ਦਿਓ, ਉਹ ਤੁਹਾਨੂੰ ਚੀਜ਼ ਮੁਹੱਈਆ ਕਰਾ ਦੇਣਗੇ, ਆਰਾਮ ਕਰੋ। ਮਖਮਲੀ ਗੱਦੇ ਤੇ ਪੈਣ ਲੱਗਾ, ਸੋਚਦਾ ਰਾਜੇ ਨੂੰ ਇੱਦਾਂ ਦੇ ਗੱਦਿਆਂ ਤੇ ਕਿੱਥੇ ਬੰਦਗੀ ਆਉਂਦੀ ਹੋਣੀ, ਇਹੋ ਜਿਹੇ ਗੱਦਿਆਂ ਤੇ ਕਾਹਦੀ ਭਗਤੀ ਹੈ। ਪਰ ਚਲੋ ਅੱਜ ਮਹਿਲਾਂ ਵਿੱਚ ਆਪਾਂ ਨੂੰ ਸੌਣ ਨੂੰ ਮਿਲਿਆ। ਉਹ ਸਾਧੂ ਉਸ ਗੱਦੇ ਤੇ ਪੈ ਗਿਆ। ਜਦੋਂ ਮਖਮਲੀ ਸੇਜ ਉਹ ਬੈੱਡ ਗੱਦੇ ਤੇ ਪਿਆ, ਆਰਾਮ ਤਾਂ ਬੜਾ ਮਹਿਸੂਸ ਹੋਇਆ, ਪਰ ਅਚਾਨਕ ਨਜ਼ਰ ਪਈ, ਅੱਖਾਂ ਖੋਲ੍ਹ ਕੇ ਵੇਖਦਾ ਜਿਵੇਂ ਸਿਰ ਤੇ ਐ ਪੱਖਾ ਚੱਲਦਾ ਹੁੰਦਾ, ਐਦਾਂ ਬਰੀਕ ਜਿਹੇ ਧਾਗੇ ਨਾਲ ਤਿੱਖੀ ਤਲਵਾਰ ਬੰਨ੍ਹੀ ਹੋਈ ਹੈ। ਉਹ ਤਾਂ ਡਰ ਗਿਆ, ਉਹਨੇ ਕਹੇ ਇਹ ਤਲਵਾਰ ਹਿੱਲ ਰਹੀ ਹੈ ਤੇ ਸਿੱਧੀ ਵੱਜੇਗੀ ਮੇਰੇ। ਸੁੱਤੇ ਪਏ ਨੂੰ ਇਹ ਪੇਟ ਉੱਤੇ, ਗਲ ਤੇ, ਅੱਖ ਮੂੰਹ ਤੇ ਵੱਜ ਸਕਦੀ ਹੈ, ਸਿੱਧੀ ਕਿਤੇ ਅੱਖ ਮੂੰਹ ਤੇ ਲੱਗੀ ਮੇਰੀ ਅੱਖ ਕੱਢ ਦੇਗੀ। ਉਹ ਡਰ ਗਿਆ। ਹੁਣ ਉਹਨੂੰ ਮਖਮਲੀ ਗੱਦਾ ਤਾਂ ਮਿਲਿਆ ਪੈਣ ਵਾਸਤੇ, ਪਰ ਲਟਕਦੀ ਹੋਈ ਤਿੱਖੀ ਤਲਵਾਰ ਛੋਟੇ ਜਿਹੇ ਬਰੀਕ ਧਾਗੇ ਨਾਲ, ਮਾੜਾ ਜਿਹਾ ਹਵਾ ਦਾ ਬੁੱਲਾ ਆਉਂਦਾ, ਤਲਵਾਰ ਹਿਲਦੀ ਹੈ, ਉਹਨੂੰ ਨੀਂਦ ਕਿੱਥੋਂ ਪਏ। ਉਹਨੇ ਗੱਦਾ ਛੱਡਿਆ, ਥੋੜ੍ਹਾ ਜਿਹਾ ਭੋਏਂ ਪਰੇ ਹੋ ਕੇ ਪੈ ਗਿਆ। ਦਿਲ ਕਰਦਾ ਗੱਦੇ ਤੇ ਪੈਣ ਨੂੰ, ਪਰ ਉੱਤੇ ਤਲਵਾਰ ਲਟਕ ਰਹੀ ਹੈ। ਰਾਤ ਲੰਘ ਗਈ। ਸਵੇਰੇ ਰਾਜੇ ਨੇ ਅਦਬ ਸਤਿਕਾਰ ਲਈ ਨਾਸ਼ਤੇ ਉੱਤੇ ਸੱਦਿਆ, ਭੋਜਨ ਤੇ ਸੱਦਿਆ। ਅਦਬ ਸਤਿਕਾਰ ਨਾਲ ਕਿਹਾ, ਸਾਧੂ ਮਹਾਰਾਜ, ਰਾਤੀਂ ਕੋਈ ਤਕਲੀਫ ਤੇ ਨਹੀਂ ਹੋਈ ਤੁਹਾਨੂੰ ਆਰਾਮ ਵਿੱਚ, ਤੁਹਾਡੀ ਸੇਵਾ ਵਿੱਚ ਕੋਈ ਤਕਲੀਫ? ਉਹ ਸਾਧੂ ਥੋੜ੍ਹਾ ਗੁੱਸੇ 'ਚ ਬੋਲਿਆ, ਕਹਿੰਦਾ ਖਾਕ ਸੇਵਾ ਕੀਤੀ ਹੈ, ਜਿਹੜਾ ਮਖਮਲੀ ਗੱਦਾ ਮੈਨੂੰ ਸੌਣ ਲਈ ਦਿੱਤਾ ਹੈ, ਉਹ ਬੈੱਡ ਉਹ ਗੱਦੇ ਦੇ ਉੱਪਰ ਤਿੱਖੀ ਤਲਵਾਰ ਲਟਕਾਈ ਹੋਈ ਹੈ, ਉਹ ਵੀ ਬਰੀਕ ਜਿਹੇ ਧਾਗੇ ਨਾਲ, ਉਹ ਰਾਤੀਂ ਕਦੇ ਵੀ ਟੁੱਟ ਜਾਂਦੀ, ਮੇਰਾ ਤਾਂ ਅੱਖ ਮੂੰਹ ਨਿਕਲ ਜਾਣਾ ਸੀ, ਕੋਈ ਗਲ ਤੇ ਲੱਗਦੀ, ਪੇਟ ਤੇ ਲੱਗਦੀ, ਮਰ ਵੀ ਸਕਦਾ ਸੀ। ਮੈਂ ਤੇਰੀ ਮਖਮਲੀ ਗੱਦੇ ਤੇ ਨਹੀਂ ਸੁੱਤਾ, ਮੈਨੂੰ ਸਾਰੀ ਰਾਤ ਨੀਂਦ ਹੀ ਨਹੀਂ ਆਈ। ਉਹ ਤੋਂ ਗੱਦਾ ਬੈੱਡ ਤੇ ਮਹ- ਰਾਜਾ ਦੇ ਦਿੱਤਾ, ਪਰ ਰਾਜੇ ਨੇ ਜਿਹੜੀ ਤਿੱਖੀ ਤਲਵਾਰ ਬਰੀਕ ਧਾਗੇ ਨਾਲ ਲਟਕਾ ਦਿੱਤੀ, ਮੈਨੂੰ ਨੀਂਦ ਨਹੀਂ ਪਈ।
ਤਾਂ ਰਾਜਾ ਮੁਸਕਰਾ ਪਿਆ, ਹੱਸ ਪਿਆ, ਕਹਿੰਦਾ ਸਾਧੂ ਮਹਾਰਾਜ ਵੇਖ ਲਿਆ ਤੁਸੀਂ, ਤਿੱਖੀ ਤਲਵਾਰ ਦੇ ਡਰ ਕਰਕੇ ਮਖਮਲੀ ਗੱਦੇ ਤੇ ਤੁਹਾਨੂੰ ਨੀਂਦ ਨਹੀਂ ਆਈ, ਤਿੱਖੀ ਤਲਵਾਰ ਦੇ ਡਰ ਕਰਕੇ ਤੁਹਾਨੂੰ ਮਖਮਲੀ ਸੇਜ ਉੱਤੇ ਵੀ ਨੀਂਦ ਗੂੜ੍ਹੀ ਨਹੀਂ ਆਈ। ਮੇਰੇ ਬਾਰੇ ਜਾਣਨ ਆਇਓ ਨਾ, ਰਾਜਾ ਹੋ ਕੇ ਭਗਤੀ ਕਿਵੇਂ ਕਰਦਾ ਹੈ, ਰਾਜਾ ਹੋ ਕੇ ਐਡਾ ਵੱਡਾ ਭਗਤ ਕਿਵੇਂ ਹੈ, ਰਾਜਾ ਹੋ ਕੇ ਇਹ ਬੰਦਾ ਵਿਕਾਰੀ ਕਿਉਂ ਨਹੀਂ, ਹੰਕਾਰੀ ਕਿਉਂ ਨਹੀਂ? ਕਹਿੰਦੇ ਸਾਧੂ ਮਹਾਰਾਜ ਮੈਂ ਚੌਵੀ ਘੰਟੇ ਅੱਠੇ ਪਹਿਰ ਯਾਦ ਰੱਖਦਾ, ਮੇਰੇ ਸਿਰ ਉੱਤੇ ਮੌਤ ਦੀ ਤਲਵਾਰ ਲਟਕ ਰਹੀ ਹੈ। ਜਿਹਨੂੰ ਮਰਨਾ ਯਾਦ ਹੈ ਉਹਨੂੰ ਰੱਬ ਦਾ ਨਾਮ ਕਦੇ ਨਹੀਂ ਭੁੱਲਦਾ। ਆਖੋ ਸਤਨਾਮ ਸ੍ਰੀ। ਜਿਹਨੂੰ ਮਰਨਾ ਯਾਦ ਹੈ ਨਾ, ਸਿਰ ਤੇ ਤਲਵਾਰ ਲਟਕ ਰਹੀ ਵੀ ਮਰਨਾ, ਉਹ ਕਦੇ ਵਿਕਾਰੀ ਨਹੀਂ ਹੁੰਦਾ। ਜਿਹਨੂੰ ਮਰਨਾ ਯਾਦ ਉਹ ਕਿਸੇ ਦੀ ਜਗ੍ਹਾ ਨਹੀਂ ਕਦੇ ਮੱਲਦਾ। ਜਿਹਨੂੰ ਮਰਨਾ ਯਾਦ ਹੈ ਉਹ ਕਿਸੇ ਨਾਲ ਧੱਕਾ ਜ਼ਬਰ ਜ਼ੁਲਮ ਨਹੀਂ ਕਰਦਾ। ਉਹਨੂੰ ਯਾਦ ਰਹਿੰਦਾ ਕਿ ਮੈਂ ਮਰਨਾ। ਜਿਹਨੂੰ ਮੌਤ ਦੀ ਤਲਵਾਰ ਚੇਤੇ ਨਾ, ਉਹ ਬੁਰੇ ਕਰਮਾਂ 'ਚ ਨਹੀਂ ਪੈਂਦਾ। ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ, ਰਾਹ ਵੱਟੇ ਜਾਂਦੇ ਆ ਬੰਦਾ ਕਈ ਗੱਲਾਂ ਸੋਚਦਾ ਜਾਂਦਾ। ਜੇ ਅਚਾਨਕ ਕਿਤੇ ਬਚ ਜਾਏ ਨਾ ਐਕਸੀਡੈਂਟ ਤੋਂ, ਸਾਰੀਆਂ ਗੱਲਾਂ ਭੁੱਲ ਜਾਂਦੀਆਂ, ਰੱਬ ਦਾ ਨਾਮ ਚੇਤੇ ਆਉਂਦਾ। ਕੋਈ ਹੋਰ ਬੰਦੇ ਕਿਸੇ ਦਾ ਐਕਸੀਡੈਂਟ ਵੇਖ ਲੈ ਤਾਂ ਵੀ ਗੱਲਾਂ ਭੁੱਲ ਜਾਂਦੀਆਂ, ਉਦੋਂ ਵੀ ਰੱਬ ਚੇਤੇ ਆਉਂਦਾ ਵੀ ਚਲੋ ਆਪਾਂ ਬਚੇ ਹਾਂ। ਇੱਦਾਂ ਜਿਹਨੂੰ ਮਰਨਾ ਯਾਦ ਆ ਜਾਏ ਉਹਨੂੰ ਰੱਬ ਦਾ ਨਾਮ ਨਹੀਂ ਭੁੱਲਦਾ। ਇਸ ਲਈ ਸਾਧ ਸੰਗਤ, ਜਦੋਂ ਮੌਤ ਚੇਤੇ ਹੋਵੇ, ਮਾਇਆ ਮਾੜੀ ਨਹੀਂ ਹੈ, ਮਾਇਆ ਦੀ ਮਮਤਾ ਮਾੜੀ ਹੈ, ਮਾਇਆ ਦਾ ਮਾਣ ਮਾੜਾ ਹੈ। ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿੱਥੇ ਚੌਦਾਂ ਅੰਗ ਤੋਂ ਰਾਗ ਸ਼ੁਰੂ ਹੁੰਦਾ ਸ੍ਰੀ ਰਾਗ, ਉੱਥੇ ਪਾਤਸ਼ਾਹ ਨੇ ਪਹਿਲੇ ਸ਼ਬਦ ਵਿੱਚ ਕਿਹਾ ਚਾਰ ਚੀਜ਼ਾਂ ਹਰ ਬੰਦਾ ਮੰਗਦਾ ਹੈ। ਪਹਿਲੀ ਚੀਜ਼, ਮੇਰੇ ਘਰ ਚ ਅਮੀਰੀ ਹੋਵੇ, ਵਧੀਆ ਘਰ ਹੋਵੇ, ਸੋਨਾ ਹੋਵੇ, ਪੈਸਾ ਹੋਵੇ। ਦੂਜੀ ਚੀਜ਼, ਜੇ ਮੇਰੇ ਕੋਲ ਇੰਨਾ ਸਭ ਕੁਝ ਹੈ, ਮੇਰੇ ਪਰਿਵਾਰ ਜਿਹੜਾ ਇਸਤਰੀ ਜਿਹੜੀ ਹੈ ਉਹ ਦੁਨੀਆ 'ਚ ਸੋਹਣੀ ਹੋਵੇ। ਤੀਜੀ ਚੀਜ਼, ਬੰਦਾ ਕਹਿੰਦਾ ਰਾਜ ਵੀ ਹੋਵੇ ਮੇਰਾ, ਇੰਨਾ ਪੈਸਾ, ਕਾਰਾਂ, ਕੋਠੀਆਂ, ਇੰਨੀ ਜ਼ਮੀਨ, ਰਾਜ ਹੋਣਾ ਚਾਹੀਦਾ ਮੇਰਾ। ਔਰ ਚੌਥੀ ਚੀਜ਼, ਫਿਰ ਉਹ ਬੰਦਾ ਕਹਿੰਦਾ ਮੈਂ ਰਾਜ ਭਾਗ ਦੇ ਨਾਲ ਨਾਲ ਨਾ ਅਧਿਆਤਮ ਤਰੱਕੀ ਵੀ ਕਰਾਂ, ਮੈਨੂੰ ਰਿੱਧੀਆਂ ਸਿੱਧੀਆਂ ਮਿਲ ਜਾਣ, ਜੋ ਮੈਂ ਚਾਹਾਂ ਉਹ ਮੈਨੂੰ ਮਿਲੇ। ਪਾਤਸ਼ਾਹ ਕਹਿੰਦੇ ਸਭ ਕੁਝ ਮੰਗਣ ਵਾਲਿਆ ਇੱਕ ਚੀਜ਼ ਯਾਦ ਰੱਖ, ਅਰਦਾਸ ਕਰੀ ਤੈਨੂੰ ਉਹਦਾ ਨਾਮ ਨਾ ਭੁੱਲੇ, ਫਿਰ ਸਾਰੀਆਂ ਚੀਜ਼ਾਂ ਦਾ ਸੁੱਖ ਹੈ। ਜੇ ਨਾਮ ਭੁੱਲ ਗਿਆ ਇਹ ਸਾਰਾ ਕੁਝ ਜ਼ਹਿਰ ਹੈ, ਸਭ ਕੁਝ ਜ਼ਹਿਰ ਹੈ।